ਮੋਹਸਿਨ ਏ ਇਨਸਾਨੀਅਤ, ਇਸਲਾਮ ਏ ਪੈਗੰਬਰ ਹਜ਼ਰਤ ਮੁਹੰਮਦ ਸਾਹਿਬ, ਜਿਨ੍ਹਾਂ ਨੇ ਇੱਕ ਪੂਰੀ ਦੁਨੀਆ ਨੂੰ, ਕੁੱਲ ਆਲਮ ਨੂੰ ਬੜਾ ਕਮਾਲ ਦਾ ਉਪਦੇਸ਼ ਦਿੱਤਾ। ਇੱਕ ਕੀ ਕਹਿ ਰਹੇ ਨੇ? ਉਹ ਜਿਹੜਾ ਪੈਗਾਮ ਹੈ, ਜੇ ਕਿਤੇ ਉਹ ਲੋਕਾਂ ਦੇ ਘਰ ਘਰ ਤੱਕ ਪਹੁੰਚ ਜਾਵੇ ਤਾਂ ਗੁਰੂ ਪਿਆਰਿਓ, ਇੱਥੇ ਕੋਈ ਵੀ ਕਿਸੇ ਦਾ ਹੱਕ ਨਹੀਂ ਮਾਰੇਗਾ। ਹਜ਼ਰਤ ਮੁਹੰਮਦ ਸਾਹਿਬ ਕਹਿੰਦੇ ਨੇ, ਕਹਿੰਦੇ ਮਜ਼ਦੂਰ ਦਾ ਪਸੀਨਾ ਸੁੱਕਣ ਤੋਂ ਪਹਿਲਾਂ ਪਹਿਲਾਂ ਉਸ ਨੂੰ ਜਿਹੜੀ ਉਸ ਦੀ ਮਜ਼ਦੂਰੀ ਹੈ, ਉਹ ਅਦਾ ਕਰ ਦੇਣੀ ਚਾਹੀਦੀ ਹੈ। ਕਹਿੰਦੇ ਜਿਹੜਾ ਮਜ਼ਦੂਰ ਹੈ ਨਾ, ਜਿਹੜਾ ਸੂਈ ਤੋਂ ਲੈ ਕੇ ਹਵਾਈ ਜਹਾਜ਼ ਤੱਕ ਬਣਾ ਕੇ ਸਾਨੂੰ ਦਿੰਦਾ, ਜੇ ਆਹ ਬਿਲਡਿੰਗਾਂ ਬਣਾਈਆਂ, ਇਮਾਰਤਾਂ ਬਣਾਈਆਂ, ਜੋ ਵੀ ਸੁੱਖ ਸਹੂਲਤਾਂ ਵਾਲੀਆਂ ਚੀਜ਼ਾਂ ਅੱਜ ਅਸੀਂ ਵਰਤ ਰਹੇ ਹਾਂ, ਇਹ ਬਣਾਉਣ ਵਾਲਾ ਇੱਕ ਮਜ਼ਦੂਰ ਹੈ। ਜੇ ਕਿਤੇ ਮਜ਼ਦੂਰ ਤੁਹਾਡੇ ਕੰਮ ਕਰਨ ਆਵੇ, ਮਿਹਨਤ ਕਰਨ ਆਵੇ, ਉਹ ਦੁਨੀਆ ਦੇ ਲੋਕੋ, ਸੰਸਾਰ ਦੇ ਲੋਕੋ, ਹਜ਼ਰਤ ਮੁਹੰਮਦ ਸਾਹਿਬ ਕਹਿੰਦੇ ਨੇ, ਉਹਦਾ ਪਸੀਨਾ ਸੁੱਕਣ ਤੋਂ ਪਹਿਲਾਂ ਪਹਿਲਾਂ ਉਹਦੀ ਜਿਹੜੀ ਮਜ਼ਦੂਰੀ ਹੈ, ਉਹ ਅਦਾ ਕਰ ਦੇਣੀ ਚਾਹੀਦੀ ਹੈ ਤੇ ਅੱਲਾ ਖੁਸ਼ ਹੋ ਜਾਵੇਗਾ। ਇਸੇ ਗੱਲ ਨੂੰ ਗੁਰੂ ਨਾਨਕ ਮਹਾਰਾਜ ਨੇ ਵੀ ਆਖਿਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ। ਗੁਰੂ ਨਾਨਕ ਮਹਾਰਾਜ ਆਪਣੇ ਤਰੀਕੇ ਨਾਲ ਕਹਿ ਰਹੇ ਨੇ। ਕੀ ਕਹਿੰਦੇ ਨੇ? ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰ ਪੀਰ ਹਾਮਾ ਤਾ ਪਰੈ ਜਾ ਮੁਰਦਾਰ ਨਾ ਖਾਏ। ਗੁਰੂ ਨਾਨਕ ਮਹਾਰਾਜ ਕਹਿੰਦੇ, ਭਾਈ ਜਿਹੜਾ ਮਨੁੱਖ ਪਰਾਇਆ ਹੱਕ ਖਾਂਦਾ ਨਾ, ਕਿਸੇ ਦਾ ਧਨ ਦੌਲਤ ਹੜੱਪ ਲੈਂਦਾ ਹੈ, ਠੱਗ ਲੈਂਦਾ ਹੈ, ਹੱਕ ਨੂੰ ਮਾਰ ਲੈਂਦਾ ਹੈ, ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਜੇ ਤਾਂ ਹੈ ਉਹ ਹਿੰਦੂ, ਫਿਰ ਤਾਂ ਉਹਦੇ ਲਈ ਉਹ ਗਊ ਖਾਣ ਦੇ ਬਰਾਬਰ ਹੈ, ਤੇ ਜੇ ਕਿਤੇ ਉਹ ਮਨੁੱਖ ਮੁਸਲਮਾਨ ਹੈ ਤਾਂ ਉਹਦੇ ਲਈ ਉਹ ਸੂਰ ਖਾਣ ਦੇ ਬਰਾਬਰ ਹੈ। ਤੇ ਸਤਿਗੁਰਾਂ ਨੇ ਅੱਗੇ ਇਹ ਵੀ ਆਖਿਆ, ਜੇ ਕਿਤੇ ਗੁਰੂ ਦਾ ਸਿੱਖ ਜਾਂ ਅਸੀਂ ਕੋਈ ਵੀ ਮਨੁੱਖ ਇਸ ਸੰਸਾਰ ਦੇ ਉੱਤੇ ਕਿਸੇ ਦਾ ਹੱਕ ਖਾਂਦਾ, ਸਾਨੂੰ ਵੀ ਆਖਿਆ ਨਾ ਸਤਿਗੁਰਾਂ ਨੇ, ਅਸੀਂ ਆਪਣੇ ਆਪ ਨੂੰ ਸਿੱਖ ਕਹਿੰਦੇ ਹਾਂ, ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਜੇ ਸਿੱਖ ਵੀ ਕਿਸੇ ਦਾ ਹੱਕ ਖਾਂਦਾ ਭਾਈ, ਉਹ ਮੁਰਦਾਰ ਭਾਵ ਮੁਰਦਾ ਖਾਣ ਦੇ ਬਰਾਬਰ ਹੈ। ਇਸ ਕਰਕੇ ਕਿਸੇ ਦਾ ਹੱਕ ਨਹੀਂ ਖਾਣਾ ਚਾਹੀਦਾ। ਸੋ ਇਸਲਾਮ ਧਰਮ ਦੇ ਪੈਗੰਬਰ ਹਜ਼ਰਤ ਮੁਹੰਮਦ ਸਾਹਿਬ ਜੀ, ਜਿਨ੍ਹਾਂ ਨੂੰ ਸਾਲ ਸੱਲੱਲਾਹੁ ਅਲੈਹਿ ਵਸੱਲਮ ਆਖਿਆ ਜਾਂਦਾ, ਉਹਨਾਂ ਨੇ ਪੂਰੀ ਕਾਇਨਾਤ ਨੂੰ, ਕੁੱਲ ਆਲਮ ਨੂੰ ਇਹ ਉਪਦੇਸ਼ ਦਿੱਤਾ ਕਿ ਭਾਈ ਮਜ਼ਦੂਰ ਦਾ ਪਸੀਨਾ ਸੁੱਕਣ ਤੋਂ ਪਹਿਲਾਂ ਪਹਿਲਾਂ ਉਸ ਨੂੰ ਉਸ ਦੀ ਮਜ਼ਦੂਰੀ ਅਦਾ ਕਰ ਦੇਣੀ ਚਾਹੀਦੀ ਹੈ। ਸੋ ਇਸਲਾਮ ਭਾਈਚਾਰੇ ਦੇ ਜਿੰਨੇ ਵੀ ਲੋਕ ਨੇ, ਸਾਰਿਆਂ ਨੂੰ ਈਦ ਦੀਆਂ ਮੁਬਾਰਕਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।